ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਆ ਜੀ ਆਪਣੇ ਨਿੰਦੇ ਬਾਈ ਕੋਲ, ਜਿਹੜਾ ਤੁਹਾਨੂੰ ਦਿਖਾਇਆ ਸੀ ਅੱਜ ਕੱਲ ਗੋਭੀ ਦੀ ਖੇਤੀ ਕਰ ਰਿਹਾ ਬਾਈ। ਅੱਜ ਆਪਾਂ ਆਏ ਆ ਨਿੰਦੇ ਬਾਈ ਕੋਲ ਆਪਣੇ ਕੋਲ, ਤੁਹਾਨੂੰ ਮਿਲਾਨੇ ਆ ਉਹਦੇ ਨਾਲ। ਹਾਂ ਨਿੰਦੇ ਬਾਈ, ਕੀ ਹਾਲ ਚਾਲ ਹੈ?
ਬਸ ਵਧੀਆ ਫਿਰ, ਆ ਜਾ ਆ ਜਾ। ਹੋਰ ਸੁਣਾ ਕਿਆ ਹਾਲ ਹੈ?
ਵਾਹ ਵਧੀਆ ਵੀਰ। ਅੱਜ ਫਿਰ ਸਾਗ ਚੱਕਦੇ ਆ ਕੰਮ ਨੂੰ।
ਸਾਗ ਦਾ ਯਾਰ ਬਸ ਡੰਗਰ ਨੂੰ ਪਾਉਣ ਲੱਗੇ ਬਾਈ, ਗੋਭੀ ਦਾ ਨਜ਼ਾਰਾ ਲਿਆ ਦਿਆ ਗੋਭੀ।
ਅੱਛਾ ਅੱਛਾ ਬਾਈ,
ਹੋਰ ਗੋਭੀ ਬਹੁਤ ਹੋ ਗਈ ਯਾਰ ਐਤਕੀ, ਜਿੰਨੀ ਵੇਚਦੀ ਉਨੀ ਤੇਰੇ ਸਾਹਮਣੇ ਹੋਰ ਖੜੀ ਆ ਦੇਖ।
ਆਹ ਕਿਆ ਯਾਮਾ ਤਿਆਰ ਕਰਾਇਆ ਵਾ ਹੈ?
ਆਹ ਸਪੈਸ਼ਲ ਗੋਭੀ ਵਾਸਤੇ ਕਰਾਇਆ ਤਾ ਬਾਈ।
ਅੱਛਾ ਅੱਛਾ, ਚੱਲ ਮੁੱਲ ਮੋੜ ਗਈ ਗੋਭੀ।
ਹਾਂ, ਮੁੱਲ ਮੋੜ ਗਿਆ। ਸਾਗ ਵੀ ਆਪਾਂ ਨੇ ਵੇਚਣ ਵਾਸਤੇ ਹੀ ਲਾਇਆ ਦਾ ਵੀਰ। ਫਿਰ ਤੈਨੂੰ ਪਤਾ ਗੋਭੀ ਨੇ ਜ਼ਿਆਦਾ ਪੈਸੇ ਦੇ ਦੇ, ਮੈਂ ਕਿਤੇ ਸਰਕਾਰ ਟੈਕਸ ਨਾ ਪਾ ਦੇਣਾ, ਟੈਕਸ ਦਾ ਵੀ ਰੌਲਾ ਇੰਡੀਆ ਵਾ।
ਅੱਛਾ ਅੱਛਾ, ਉਹ ਤਾਂ ਹੈ। ਗੋਭੀ ਯਾਰ ਮੈਂ ਆਨਾ ਨਾ ਇੱਥੇ ਗੋਭੀ ਜੋ ਜਿੰਨੀ ਆਪਾਂ ਲਾਈ ਦੀ ਓਨੀ ਹੀ ਲੱਗੀ ਜਾਂਦਾ ਵੀ ਓਨੀ ਹੀ ਖੜੀ ਹੈ ਨਾ
ਹਾਂ, ਆਪਣੇ ਕਿਸਾਨ ਵੀਰਾਂ ਨੂੰ ਆਪਣੀ ਆਹੀ ਅਪੀਲ ਹੈ ਬਾਈ, ਆਪਣਾ ਆਪ ਸਬਜ਼ੀ ਲਾਇਆ ਕਰੋ, ਆਪ ਵੇਚਿਆ ਕਰੋ।
ਬਾਈ। ਉਹੀ ਹੈ, ਸਵੇਰੇ ਜਾ ਕੇ ਜੇ ਆਪਾਂ ਨਾ ਸਵੇਰੇ ਜਾ ਕੇ ਉੱਥੇ ਵੇਚ ਆਉਂਦੇ ਆ, ਆਪਾਂ ਨੂੰ ਅੱਧਾ ਰੇਟ ਮਿਲਦਾ, ਤੇ ਜਿਹੜੇ ਕੁਝ ਕਰਦੇ ਵੀ ਨਹੀਂ ਉਹ ਆਪ ਦੁੱਗਣਾ ਕਮਾਉਂਦੇ ਆ।
ਹੋਰ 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 ਬਾਈ।
ਫਿਰ ਗੋਭੀ ਦੇ ਪੈਸਿਆਂ ਦਾ ਕਿਆ ਕਰਿਆ, ਕਿਆ ਸਲਾਹ ਬਣਾਈ, ਕਿਆ ਕਰਨਾ?
ਗੋਭੀ ਦੇ ਯਾਰ ਵੀਰ ਫਿਰ ਘਰਦਿਆਂ ਨਾਲ ਸਲਾਹ ਕਰੀ ਸੀ, ਘਰਦੇ ਕਹਿੰਦੇ ਵੀ ਪੈਸੇ ਦਾ ਕੀ ਕਰੀਏ, ਫਿਰ ਉਹਦਾ ਬਾਈ ਬੈਠਾ ਆਪਣਾ, ਉਹਦਾ ਵਿਆਹ ਧਰਦੇ ਆ ਬਾਈ ਫਿਰ ਹੁਣ।
ਹੂੰ ਅੱਛਾ ਅੱਛਾ, ਉਹ ਆਪਣੇ ਬਾਈ ਦਾ ਵਿਆਹ ਧਰਦਾ ਹੈ।
ਹੋਰ ਮਾਂ ਕਿਤੇ ਸਰਕਾਰ ਟੈਕਸ ਪਾ ਦੇ ਨਾ, ਕਰਕੇ ਫਿਰ ਉਹਦਾ ਵਿਆਹ 'ਚ ਕਰ ਦਾਂਗੇ ਪੈਸੇ ਇਨਵੈਸਟ।
ਸਹੀ ਗੱਲ ਹੈ ਬਾਈ, ਉਹ ਤਾਂ ਹੈ। ਉਹੀ ਹੈ, ਜੱਟਾਂ ਕੋਲ ਦਾ ਪੈਸਾ ਕਹਿੰਦੇ ਊਂ ਨੀ ਟਿਕਦਾ।
ਹੋਰ ਫਿਰ ਟੈਕਸ ਵੀ ਪੈ ਜਾਂਦਾ ਯਾਰ, ਇਹਦੇ ਵੀ ਰੌਲਾ।
ਅੱਛਾ, ਆ ਬਾਈ ਆ ਗੋਭੀ ਲੈਣ ਆਇਆ ਬਾਈ, ਆ ਗੋਭੀ ਲੈਣ ਆਇਆ ਬਾਈ। ਹੁਣ ਆਪਾਂ ਹੋਮ ਡਿਲੀਵਰੀ ਕਰਨ ਲੱਗ ਗਏ ਆ।
ਹਾਂ ਬਾਈ, ਆ ਬਾਈ ਆਇਆ ਦੇਖ ਆਪਣਾ, ਗੋਭੀ ਆਪਾਂ ਐਂ ਦੇ ਦਿੰਦੇ ਆ ਨਾ ਮੰਡੀ ਨਾਲ ਇੱਕ ਦੋ ਰੁਪਏ ਸਸਤੀ ਦਿੰਦੇ ਆ ਬਾਈ।
ਅੱਛਾ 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 ਗੋਭੀ ਦਾ ਕਿਆ ਫਿਰ, ਕਿਆ ਹੁਣ ਆਪਾਂ?
ਬਾਕੀ ਜੇ ਕਿਸੇ ਮੇਰੇ ਵੀਰ ਭੈਣ ਨੂੰ ਗੋਭੀ ਚਾਹੀਦੀ ਆ, ਕਿਸੇ ਦਾ ਫੰਕਸ਼ਨ ਹੈ ਕੋਈ, ਆਪਣੇ ਨਾਲ ਸਿੱਧਾ ਕੰਟੈਕਟ ਕਰ ਲਿਓ। ਛਿਆਨਵੇਂ ਛਿਆਲੀ ਪੰਜਾਹ ਅਠਵੰਜਾ ਨੰਬਰ ਹੈ ਬਾਈ ਆਪਣਾ। ਮੰਡੀ ਨਾਲ ਆਪਾਂ ਦੋ ਤਿੰਨ ਰੁਪਏ ਸਸਤੀ ਦੇਵਾਂਗੇ, ਨਾਲੇ ਪਹੁੰਚ ਕਰਾਂਗੇ,
ਅੱਛਾ ਅੱਛਾ, ਹਰ ਹਰਪਾਲਪੁਰ ਪਿੰਡ ਹੈ ਬਾਈ, ਨਿੰਦੇ ਦਾ ਡੇਰਾ, ਉਹ ਕਹਿੰਦੇ ਨਿੰਦਾ ਫਾਰਮ ਹਾਊਸ, ਉਹ ਸਾਹਮਣੇ ਪੋਲਟਰੀ ਫਾਰਮ ਰਿਹਾ।
ਨਾਲੇ ਪਹੁੰਚ ਵੀ ਕਰ ਦਾਂਗੇ ਬਾਈ।
ਹਾਂ ਰਿਹਾ ਨਿੰਦੇ ਦਾ ਫਾਰਮ ਹਾਊਸ, ਇੱਥੇ ਹੈ ਗੋਭੀ। ਮੰਡੀ ਨਾਲੋਂ ਇੱਕ ਦੋ ਰੁਪਈਏ ਸਸਤੀ ਦਊਗਾ ਬਾਈ ਗੋਭੀ ਆਪਣੇ ਕਿਸਾਨ ਭਰਾਵਾਂ ਨੂੰ ਜਿਹੜੇ ਵਿਆਹ ਚੱਲ ਰਹੇ ਆ ਉਹਨਾਂ ਨੂੰ।
ਹਾਂ
ਠੀਕ ਹੈ ਵੀਰ, ਬਾਕੀ ਜਿਹੜਾ ਵੀਡੀਓ ਤੋਂ ਦੇਖ ਕੇ ਆਊਗਾ ਉਹਨੂੰ ਦੋ ਰੁਪਈਏ ਲਾ ਦੀ, ਦੋ ਰੁਪਈਏ ਸਸਤੀ ਕਰਦੀ ਉਹਨੂੰ।
ਹੋਰ ਹੋਰ ਵੀਰ। ਹਾਂ ਨਾ ਸਸਤੀ ਹੈ ਵੀਰ, ਤਿੰਨ ਰੁਪਏ ਕਰ ਦਾਂਗੇ ਯਾਰ, ਨਾ ਦੋ ਕਹਿ ਤਿੰਨ ਇੱਕ ਹੋਰ ਘਟਾ ਦਾਂਗੇ।
ਠੀਕ ਹੈ ਬਾਈ, ਬਾ ਫੇਰ ਠੀਕ ਹੈ। ਠੀਕ ਹੈ ਬਾਈ, ਜਿਨ੍ਹਾਂ ਨੇ ਗੋਭੀ ਲੈਣੀ ਆ ਆਪਣੇ ਨਿੰਦੇ ਬਾਈ ਨਾਲ ਕਨੈਕਟ। ਗੋਭੀ ਤੋਂ ਬਾਅਦ ਬਾਈ ਹੁਣ ਆਪਾਂ ਗਠਿਆਂ ਦੀ ਤਿਆਰੀ ਕਰਤੀ। ਨਿੰਦੇ ਬਾਈ ਨੇ ਆਪਣੇ ਨੇ ਆਹ ਪਨੀਰੀ ਬੀਜਤੀ ਗਠਿਆਂ ਦੀ। ਦੇਖੋ ਆਹ ਦੋ ਬੰਦੇ ਖੜਾ ਰੱਖੇ ਆ ਰਾਖੀ ਲਈ। ਆ ਦੇਖੋ, ਆ ਕਹਿੰਦੇ ਕੋਈ ਜਾਨਵਰ ਆ ਜਾਂਦਾ, ਉਹਦੇ ਲਈ ਰਾਖੀ ਲਈ ਖੜਾਏ ਹੋਏ ਆ। ਆ ਵਧੀਆ ਪਨੀਰੀ ਹੈ। ਅਸੀਂ ਬਾਕੀ ਪਨੀਰੀ ਦਾ ਵੀ ਸੇਲ ਕਰਾਂਗੇ, ਜਿਹਨੇ ਲੈਣੀ ਹੋਵੇ ਨਾ, ਉਦੋਂ ਲਾਣੇ ਹੁੰਦੇ ਆ। ਦਸੰਬਰ ਦੇ ਐਂਡ ਜੇ ਚ ਲੱਗਦੇ ਮੈਨੂੰ ਲੱਗਦਾ ਹਨਾ।
ਹਾਂਜੀ ਬਾਈ ਜੀ, ਸਭਾ।
ਬਸ ਦਸੰਬਰ ਦੇ ਐਂਡ ਜੇ ਚ ਬਸ ਜਿਹਨੇ ਪਨੀਰੀ ਚਾਹੀਦੀ ਹੋਈ ਨਾ ਕੰਟੈਕਟ ਕਰਿਓ ਨਿੰਦੇ ਬਾਈ ਨਾਲ, ਪਨੀਰੀ ਵੀ ਵੇਚਾਂਗੇ ਅਸੀਂ, ਵਾਜਬ ਰੇਟ 'ਤੇ ਦੇਵਾਂਗੇ। ਠੀਕ ਹੈ ਵੀਰ ਜੀ, ਸਬਜ਼ੀਆਂ ਵੱਲ ਆ ਜਾਓ। ਹਰੇਕ ਕਣਕ ਜੀਰੀ ਦਾ ਹਰੇਕ ਹੀ ਲਾਉਂਦਾ। ਹੁਣ ਸਾਡੇ ਇਲਾਕੇ 'ਚ ਲੋਕ ਗੰਨਾ ਵੀ ਕਰਨ ਲੱਗ ਗਏ, ਗੰਨੇ 'ਚ ਵੀ ਬਹੁਤ ਫਾਇਦਾ, ਇਸ ਲਈ ਸਬਜ਼ੀਆਂ ਵੀ ਕਰਿਆ ਕਰੋ ਮਾੜੀ ਮੋਟੀਆਂ। ਠੀਕ ਹੈ ਜੀ, ਸਤਿ ਸ੍ਰੀ ਅਕਾਲ।